ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਿਆਸੀ ਆਗੂਆਂ ਵੱਲੋਂ ਲੋਕਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ Sri Muktsar Sahib ਵਿਖੇ ਸੂਬੇ ਦੇ ਸਾਬਕਾ ਮੁੱਖ ਮੰਤਰੀ Parkash Singh Badal ਆਪਣੇ ਪਿੰਡ ਬਾਦਲ ਪਹੁੰਚੇ, ਜਿੱਥੇ ਉਹਨਾਂ ਪਿੰਡ ਦੇ ਲੋਕਾਂ ਨਾਲ ਦੁੱਖ ਸੁੱਖ ਸਾਂਝਾ ਕੀਤਾ। ਜਲਿਆਂਵਾਲਾ ਬਾਗ ਦੇ ਸਾਕੇ ਤੇ ਬੋਲਦਿਆਂ ਉਹਨਾਂ ਨੇ ਕਿਹਾ ਹੈ ਕਿ ਬਰਤਾਨਵੀ ਹਕੂਮਤ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ। ਇਸ ਮੌਕੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਨਜ਼ਰਅੰਦਾਜ਼ ਕਰਨ ਤੇ ਬੋਲਦਿਆਂ ਉਹਨਾਂ ਨੇ ਕਿਹਾ ਹੈ ਕਿ ਇਹ ਰਾਜਨੀਤੀ ਨਹੀਂ ਹੈ, ਇਲੈਕਸ਼ਨ ਕਮਿਸ਼ਨ ਦੀ ਹਦਾਇਤ ਹੈ, ਇਸ ਨੂੰ ਰਾਜਨੀਤਿਕ ਨਾ ਬਣਾਇਆ ਜਾਵੇ।
ਮੰਗਣੀ ਤਾਂ ਚਾਹੀਦੀ ਹੈ। ਵੈਸੇ ਤੁਹਾਨੂੰ ਖਿਆਲ ਹੋਣਾ ਕੁਈਨ ਆਈ ਸੀ, ਉਹ ਉੱਥੇ ਫੁੱਲ ਚੜਾ ਕੇ ਗਈ ਹੈ, ਮੈਂ ਉਹਦੇ ਨਾਲ ਸੀ। ਪਰ
ਲੇਕਿਨ ਮਾਫੀ ਮੰਗਣ ਤੋਂ ਪਾਸਾ ਵੱਟ ਰਹੇ ਨੇ, ਸਿਰਫ ਅਫਸੋਸ ਹੀ ਜ਼ਾਹਿਰ ਕਰ ਰਿਹਾ ਬਰਤਾਨੀਆ ਸਰਕਾਰ ਵੱਲੋਂ।
ਚਲੋ ਅਫਸੋਸ ਕਰਿਆ ਜਾਂ ਕਰ ਲੈਣਾ ਚਾਹੀਦਾ, ਕਿਹੜਾ ਇਹਦੇ ਤੇ ਕੋਈ ਜ਼ੋਰ ਲੱਗਦਾ ਜੀ। ਜਿਹੜੀਆਂ ਗਲਤੀਆਂ ਹੋਈਆਂ, ਕੋਈ ਬੰਦਾ ਗਲਤੀ ਮੰਨ ਲੇ, ਮੈਂ ਸਾਥ ਗੌਰਮੈਂਟ ਮੰਨ ਲੇ ਜਾਂ ਕੋਈ ਹੋਰ ਹੋ ਜੇ ਤਾਂ
ਜੀ।
ਇੱਕ ਉੱਥੇ ਸਮਾਗਮ ਕਰਾਏ ਜਾ ਰਹੇ ਆ ਜੀ, ਤੇ ਲੇਕਿਨ ਜਿਹੜੇ ਉੱਥੋਂ ਦੇ
ਉਹ ਇਹ ਸਮਾਗਮ ਤਾਂ ਫਿਰ ਵੇਖੋ ਜੀ ਆਪਣੀ ਗੌਰਮੈਂਟ ਵੱਲੋਂ ਕਰਾਉਣਾ ਨਾ, ਤਾਂ ਫਿਰ
ਨਹੀਂ, ਗਵਰਨਮੈਂਟ ਵੱਲੋਂ ਕਰਾਏ ਲੈ ਕੇ ਲੇਕਿਨ ਜਿਹੜੇ ਸ਼ਹੀਦ ਹੋਏ ਪਰਿਵਾਰਾਂ ਨੂੰ ਮਤਲਬ ਕਿ ਇਗਨੋਰ ਕੀਤਾ ਜਾ ਰਿਹਾ ਉਹਦੇ 'ਚ, ਉਹਨਾਂ ਨੂੰ ਬੁਲਾਇਆ ਨਹੀਂ ਜਾ ਰਿਹਾ।
ਸ਼ਹੀਦਾਂ ਦੇ ਪਰਿਵਾਰਾਂ ਨੂੰ ਉੱਥੇ ਬਿਲਕੁਲ ਹੀ ਇਗਨੋਰ ਕੀਤਾ ਜਾ ਰਿਹਾ।
ਪਤਾ ਨਹੀਂ, ਵੇਖੋ ਮੈਂ ਤਾਂ ਇਹ ਕੀ ਕਹਿ ਸਕਦਾ, ਫੰਕਸ਼ਨ ਉੱਥੇ ਹੋਏਗਾ, ਉਹ ਪੋਲੀਟੀਕਲ ਤਾਂ ਹੈ ਨਹੀਂ ਇਹ। ਇਹ ਉਹਨਾਂ ਨੇ ਆਖਿਆ, ਇਲੈਕਸ਼ਨ ਕਮਿਸ਼ਨ ਨੇ ਵੀ ਹਦਾਇਤ ਦਿੱਤੀ ਹੈ ਕਿ ਇਹਨੂੰ ਪੋਲੀਟੀਕਲ ਨਾ ਬਣਾਇਆ ਜਾਏ, ਉਹ ਸਾਰੇ ਆਪਣੀ ਗੱਲ।
ਦੱਸ ਦਈਏ ਕਿ ਮੁੱਖ ਮੰਤਰੀ Parkash Singh Badal ਪਾਰਟੀ ਦੀ ਕੋਈ ਵੱਡੀ ਰੈਲੀ ਵਿੱਚ ਸ਼ਮੂਲੀਅਤ ਨਹੀਂ ਕਰ ਰਹੇ, ਪਰ ਜ਼ਮੀਨੀ ਪੱਧਰ ਤੇ ਲੋਕਾਂ ਨਾਲ ਰਾਬਤਾ ਕਾਇਮ ਕਰਨ ਵਿੱਚ ਲੱਗੇ ਹੋਏ ਨੇ। Jagbani ਟੀਵੀ ਚੰਡੀਗੜ੍ਹ ਲਈ AH ਢੁੱਡੀ ਦੀ ਰਿਪੋਰਟ।